ਸਤਿ ਸ਼੍ਰੀ ਅਕਾਲ ਜੀ, DPC Punjabi ਦੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਤੇ ਬਹੁਤ ਹੀ ਖਤਰਨਾਕ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਚੌਂਕੀਦਾਰ ਦੀਆਂ ਬਾਹਾਂ ਬੰਨ੍ਹ ਕੇ ਸੁੱਟਿਆ ਗਟਰ ਵਿੱਚ, ਫਿਰ ਸੁਨਿਆਰੇ ਦੀ ਦੁਕਾਨ ਤੋਂ ਲੁੱਟੇ ਸੋਨੇ ਦੇ ਗਹਿਣੇ। ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪੁਲਿਸ ਸਟੇਸ਼ਨ ਪੁਰਾਣਾ ਸਾਲਾ ਦੇ ਚੌਂਕ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਲੁੱਟ ਦੀ ਵਾਰਦਾਤ ਵਾਪਰ ਜਾਣ ਦੀ ਸੂਚਨਾ ਮਿਲੀ। ਵਾਰਦਾਤ ਦੌਰਾਨ ਚੋਰਾਂ ਨੇ ਸੁਨਿਆਰੇ ਦੀ ਦੁਕਾਨ ਤੇ ਤਾਇਨਾਤ ਚੌਂਕੀਦਾਰ ਦੀਆਂ ਬਾਹਾਂ ਬੰਨ੍ਹ ਇੱਕ ਗਟਰ ਵਰਗੇ ਟੋਏ ਵਿੱਚ ਸੁੱਟ ਦਿੱਤਾ ਅਤੇ ਦੁਕਾਨ ਦੇ ਤਾਲੇ ਤੋੜ 3.5 ਕਿਲੋ ਚਾਂਦੀ, 12 ਮੁੰਦਰੀਆਂ, 2.5 ਤੋਲੇ ਸੋਨਾ, ਬੱਚਿਆਂ ਦੀਆਂ 10 ਮੁੰਦਰੀਆਂ ਤੋਂ ਇਲਾਵਾ 23,000 ਰੁਪਏ ਨਗਦੀ ਲੈ ਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਣ ਤੇ ਪਹੁੰਚੀ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਚਾਹਤ ਜੁਐਲਰ ਦੇ ਮਾਲਕ ਵਿਨੋਦ ਕੁਮਾਰ ਪੁੱਤਰ ਸੁਰਿੰਦਰਨਾਥ ਵਾਸੀ ਸੈਦੋਵਾਲ ਕਲਾਂ ਨੇ ਦੱਸਿਆ ਕਿ ਉਹ ਬੀਤੀ ਰਾਤ 8 ਵਜੇ ਦੇ ਕਰੀਬ ਦੁਕਾਨ ਬੰਦ ਕਰਕੇ ਘਰ ਚਲੇ ਗਏ ਸੀ। ਰਾਤ 12 ਵਜੇ ਦੇ ਕਰੀਬ ਉਸ ਦੇ ਮੋਬਾਈਲ ਤੇ ਸਿਕਿਉਰਿਟੀ ਸੈਂਸਰ ਦਾ ਅਲਾਰਮ ਵੱਜਾ ਤਾਂ ਉਹਨਾਂ ਨੇ ਆਪਣੇ ਮੋਬਾਈਲ ਤੇ ਸੀਸੀਟੀਵੀ ਫੁਟੇਜ ਚੈੱਕ ਕੀਤਾ ਤਾਂ ਦੁਕਾਨ ਦੇ ਸ਼ਟਰ ਤੋੜਨ ਦੀ ਆਵਾਜ਼ ਸੁਣਾਈ ਦਿੱਤੀ। ਉਹਨਾਂ ਨੇ ਤੁਰੰਤ ਦੁਕਾਨ ਦੇ ਚੌਕੀਦਾਰ ਨੂੰ ਫੋਨ ਕੀਤਾ, ਪਰ ਉਸ ਦਾ ਫੋਨ ਬੰਦ ਆ ਰਿਹਾ ਸੀ। ਜਦੋਂ ਉਹ ਖੁਦ ਦੁਕਾਨ ਤੇ ਪਹੁੰਚੇ ਤਾਂ ਵੇਖਿਆ ਕਿ ਦੁਕਾਨ ਦੇ ਤਾਲੇ ਟੁੱਟੇ ਹੋਏ, ਸ਼ੀਸ਼ੇ ਟੁੱਟੇ ਹੋਏ ਮਿਲੇ। ਇਸ ਦੌਰਾਨ ਜਦੋਂ ਉਹਨਾਂ ਨੇ ਅੰਦਰ ਜਾ ਕੇ ਵੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਤੁਸੀਂ ਵੀ ਦੇਖਦੇ ਪਏ ਹੋ ਤਸਵੀਰਾਂ ਕਿ ਦੁਕਾਨ ਵਿੱਚੋਂ 3.5 ਕਿਲੋ ਚਾਂਦੀ, 12 ਮੁੰਦਰੀਆਂ, 2.5 ਤੋਲੇ ਦੇ ਸੋਨੇ ਦੇ ਜਿਹੜੇ ਆ ਉਹ ਗਹਿਣੇ ਲੈ ਕੇ ਉਹ ਜਿਹੜਾ ਚੋਰ ਨੇ ਉਹ ਫਰਾਰ ਹੋ ਜਾਂਦੇ ਨੇ। ਇਸ ਘਟਨਾ ਦੌਰਾਨ ਕੁਝ ਕੀਮਤੀ ਸਮਾਨ ਬਚ ਗਿਆ। ਉਹਨਾਂ ਕਿਹਾ ਕਿ ਚੋਰ ਆਪਣੇ ਨਾਲ DVR ਵੀ ਲੈ ਗਏ ਹਨ। ਉਹਨਾਂ ਦੱਸਿਆ ਕਿ ਚੋਰਾਂ ਨੇ ਚੌਕੀਦਾਰ ਨੂੰ, ਜਿਸ ਨੂੰ ਗਟਰ ਵਿੱਚ ਬੰਦੀ ਬਣਾ ਕੇ ਸੁੱਟਿਆ ਸੀ, ਉੱਥੇ ਸੋਨੇ ਵਾਲੇ ਖਾਲੀ ਡੱਬੇ ਵੀ ਮਿਲੇ ਹਨ। ਇਸ ਤੋਂ ਇਲਾਵਾ ਇਸ ਘਟਨਾ ਸੰਬੰਧੀ ਸਮੂਹ ਦੁਕਾਨਦਾਰ ਨੇ ਦੱਸਿਆ ਕਿ ਪਹਿਲਾਂ ਵੀ ਪੁਰਾਣਾ ਸਾਲਾ ਅੱਡੇ ਵਿੱਚ ਚੋਰੀਆਂ ਹੋਈਆਂ ਹਨ, ਜਿਨ੍ਹਾਂ ਦਾ ਅਜੇ ਤੱਕ ਕੋਈ ਹੱਲ ਨਹੀਂ ਹੋਇਆ ਹੈ। ਅੱਜ ਇਹ ਘਟਨਾ ਵਾਪਰ ਗਈ। ਇਸ ਸੰਬੰਧੀ ਥਾਣਾ ਮੁਖੀ ਸੁਰਿੰਦਰਪਾਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਲਦ ਹੀ ਚੋਰਾਂ ਨੂੰ ਫੜ ਕੇ ਪੀੜਤ ਨੂੰ ਇਨਸਾਫ ਦਿਵਾਇਆ ਜਾਵੇਗਾ। ਉਹਨਾਂ ਕਿਹਾ ਕਿ ਨੇੜੇ ਤੇੜੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਹਨ ਤੇ ਜਲਦ ਜਿਹੜਾ ਆ ਇਹਨਾਂ ਚੋਰਾਂ ਨੂੰ ਦਬੋਚ ਲਿਆ ਜਾਵੇਗਾ। ਪਰ ਤੁਸੀਂ ਇਸ ਘਟਨਾ ਤੇ ਕੀ ਕਹਿਣਾ ਚਾਹੋਗੇ? ਆਪਣਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।
ਨਹੀਂ, ਰਾਤੀ ਸਾਨੂੰ ਸਿਕਿਉਰਿਟੀ ਅਲਾਰਮ ਤੇ ਆ ਗਿਆ ਸੀ, ਬੈਲ ਆ ਗਈ ਤੇ ਮੈਂ ਉਸ ਲਈ ਜਾਣੀ ਕਿ ਚੱਲ
ਨਹੀਂ, ਸਿਕਿਉਰਿਟੀ ਬਿੱਲ ਕੀ ਕੋਈ ਅੰਦਰ ਸਿਸਟਮ ਲੱਗਾ ਹੋਇਆ?
ਸਿਸਟਮ ਲੱਗਾ ਆ। ਹਾਂਜੀ।
ਅੱਛਾ ਜੀ।
ਆ ਗਈ ਤੇ ਫਿਰ ਮੈਂ ਉਸ ਲਈ ਚੌਂਕੀਦਾਰ ਨੂੰ ਫੋਨ ਕੀਤਾ। ਚੌਂਕੀਦਾਰ ਕਹਿੰਦਾ ਮੈਂ ਥੋੜੀ ਦੇਰ ਤੱਕ ਆਣ ਕੇ ਮੈਂ ਦੇਖਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਦੁਬਾਰਾ ਫੋਨ ਕੀਤਾ, ਉਹਨੇ ਫੋਨ ਚੁੱਕਣਾ ਬੰਦ ਕਰਤਾ। ਫਿਰ ਮੈਂ ਖੁਦ ਇੱਥੇ ਪਹੁੰਚਿਆ।
ਅੱਛਾ, ਪਹਿਲਾਂ ਚੌਂਕੀ ਠੀਕ ਹੈ ਜੀ।
ਪਹੁੰਚ ਗਿਆ। ਤੇ ਇਹਨਾਂ 15 ਮਿੰਟ ਬਾਅਦ ਦੇਖਿਆ ਤੇ ਸ਼ਟਰ ਬੰਦ ਹੀ, ਸ਼ਟਰ ਉੱਤੇ ਹੀ ਚੁੱਕਿਆ ਹੋਇਆ ਦਾ ਸੀ।
ਫਿਰ ਕੀ ਦੇਖਿਆ? ਅੱਛਾ ਜੀ।
ਤੇ ਸ਼ੀਸ਼ਾ ਟੁੱਟਾ ਹੋਇਆ ਸੀ।
ਨਹੀਂ, ਫੁੱਲ ਚੁੱਕਿਆ ਸੀ ਜਾਂ ਹਾਫ ਚੁੱਕਿਆ ਸੀ?
ਹਾਂਜੀ, ਫੁੱਲ ਸੇਮ।
ਫੁੱਲ ਚੁੱਕਿਆ ਸੀ।
ਹਾਂਜੀ, ਆਹ ਸ਼ੀਸ਼ਾ ਖੁੱਲ੍ਹਾ ਹੈ।
ਸ਼ੀਸ਼ਾ ਟੁੱਟਿਆ ਹੋਇਆ ਸੀ।
ਸ਼ੀਸ਼ਾ ਟੁੱਟਿਆ ਹੋਇਆ ਸੀ, ਸ਼ੀਸ਼ਾ ਖੋਲ ਕੇ ਤੇ ਅੰਦਰੋਂ ਸਾਰਾ ਸਮਾਨ 3 ਤੋਂ ਲੈ ਕੇ 4 ਕਿਲੋ ਦੇ ਕਰੀਬ ਚਾਂਦੀ, ਠੀਕ ਨਾ, ਤੇ ਇੱਕ ਦਰਜਨ ਦੇ ਕਰੀਬ ਇੱਕ ਟਰੇ 'ਚ ਮੁੰਦਰੀਆਂ ਲੱਗੀਆਂ ਲੇਡੀਜ਼ ਜੈਂਟਸ।
ਅੱਛਾ, ਇੱਕ ਦਰਜਨ ਗੋਲਡ, ਪਿਓਰ ਗੋਲਡ।
ਹਾਂ ਹਾਂਜੀ, ਨਹੀਂ, ਰਿੰਗਾਂ ਸੀ, ਜਾਣੀ ਕਿ 2.5 ਤੋਲੇ ਦੇ ਲਾ ਲਓ ਅੰਦਾਜ਼ਾ, ਸਮਥਿੰਗ 23,000 ਕੁਛ ਸੀ।
ਰਿੰਗ ਜਾਣੀ। ਅੱਛਾ ਜੀ।
ਉਹ ਕੈਸ਼ ਪਿਆ ਦਾ ਸੀ, ਛੋਟੇ ਛੋਟੇ ਬੱਚਿਆਂ ਦੀ।
ਨਹੀਂ, ਉਹ ਕੈਸ਼ ਕਿੱਥੇ ਚਲਿਆ ਗਿਆ?
ਨਹੀਂ, ਉਹ ਵੀ ਲੈ ਗਏ। ਛੋਟੇ ਛੋਟੇ ਬੱਚਿਆਂ ਦੀਆਂ ਵਾਲੀਆਂ ਵਗੈਰਾ।
ਉਹ ਵੀ ਲੈ ਗਏ। ਉਹ ਵੀ ਲੈ ਗਏ, ਉਹ ਵੀ ਲੈ ਗਏ ਕੈਸ਼ ਵੀ।
ਹਾਂਜੀ, ਛੋਟੇ ਛੋਟੇ ਵਾਲੀਆਂ, ਤੀਲੀਆਂ, ਕੋਕੇ ਹੁੰਦੇ ਜਿਹੜੇ ਉਹ ਪੱਤਿਆਂ 'ਚ, ਉਹ ਵੀ ਨਾਲ ਹੀ ਲੈ ਗਏ।
ਅੱਛਾ ਜੀ। ਅੱਛਾ, ਇਹ ਸਾਰਾ
ਇਹ ਸ਼ੀਸ਼ੇ ਵਗੈਰਾ ਦਾ ਨੁਕਸਾਨ ਹੋਇਆ।
ਸੀ। ਅੱਛਾ, ਭੰਨ ਤੋੜ ਹੋਈ ਆ।
ਹਾਂਜੀ ਹਾਂਜੀ, 10 ਲੱਖ ਦੇ ਕਰੀਬ, 10 ਲੱਖ।
9-10 ਲੱਖ ਦੇ।
ਹਾਂ, ਕਦੇ ਆ ਉਹ ਤੱਕ ਨਹੀਂ ਪਹੁੰਚੇ।
ਅੱਛਾ, ਇਹ ਇੱਕ ਉਹ ਤਿਜੋਰੀ ਚ ਰੱਖ ਦਿੱਤੇ।
ਉਹ ਅਜੇ ਤੱਕ ਉਹ ਸੇਫ ਹੈ, ਉਹ ਉੱਥੇ ਤੱਕ ਨਹੀਂ ਪਹੁੰਚੇ।
ਤਿਜੋਰੀ ਸੇਫ ਆ।
ਜਿਹੜਾ ਕਾਊਂਟਰਾਂ 'ਚ ਲੱਗਾ ਸਮਾਨ ਉਹ ਲੈ ਗਏ।
ਨਹੀਂ, ਮੇਰਾ ਮਤਲਬ ਸੀ।
ਡੇਢ ਸਾਲ ਹੋ ਗਿਆ ਅੱਡੇ ਦੇ ਵਿੱਚ ਲਗਾਤਾਰ ਚੌਂਕੀਦਾਰ ਜਿਹੜੇ ਆਪਣਾ ਕੰਮ ਕਰਦੇ ਪਏ ਸੀ।
ਠੀਕ ਹੈ।
ਮੇਰੀ ਸਾਲ ਡੇਢ ਸਾਲ ਤੋਂ ਕੋਈ ਵਾਰਦਾਤ ਨਹੀਂ ਹੋਈ।
ਅੱਛਾ ਜੀ।
ਸਾਲ ਕੁ ਤੋਂ ਹੁਣ ਹੀ ਅੱਜ ਮਤਲਬ ਰਾਤ ਦੀ ਗੱਲ ਹੈ, ਮਤਲਬ ਉਦੋਂ ਵਾਰਦਾਤ ਹੋਈ ਆ।
ਅੱਛਾ ਜੀ।
ਉਹ ਵੀ ਮਤਲਬ ਰਾਤੀ ਭਾਜੀ ਉਹਨਾਂ ਦਾ ਮੈਨੂੰ ਫੋਨ ਆਇਆ 2:45 ਵਜੇ ਨਾਲ। ਮੈਨੂੰ ਕਹਿੰਦੇ ਰਵੀ, ਇੱਦਾਂ ਦਾ ਮੇਰੀ ਦੁਕਾਨ ਤੇ ਚੋਰੀ ਹੋਈ ਆ ਤੇ ਇੱਥੇ ਆਓ ਚੌਂਕ 'ਚ।
ਠੀਕ ਹੈ। ਹਾਂਜੀ। ਠੀਕ ਹੈ।
ਜਦੋਂ ਹੀ ਆਏ ਚੌਂਕ ਦੇ ਵਿੱਚ, ਚੌਂਕੀਦਾਰਾਂ ਨੂੰ ਪਹਿਲੇ ਨੰਬਰ ਤੇ ਫੋਨ ਲਾਇਆ, ਇਹਨਾਂ ਨੇ ਸਾਡੇ ਫੋਨ ਨਹੀਂ ਚੁੱਕੇ ਹੈਗੇ, ਦੋਨਾਂ ਨੇ ਨਹੀਂ ਚੁੱਕੇ ਹੈਗੇ ਫੋਨ।
ਫੋਨ ਨਹੀਂ ਚੱਕਿਆ। ਫੋਨ ਨਾ।
ਬਾਅਦ ਵਿੱਚ ਅੱਧੇ ਕੁ ਘੰਟੇ ਬਾਅਦ ਉਹਨਾਂ ਨੇ ਸਾਡਾ ਫੋਨ ਚੁੱਕਿਆ।
ਠੀਕ ਹੈ।
ਕਹਿੰਦੇ ਸਾਨੂੰ ਬੰਨ੍ਹ ਕੇ ਤੇ ਉਹ ਗਟਰ ਦੇ ਵਿੱਚ ਸੁੱਟ ਕੇ ਦੇ ਸੀ। ਅਸੀਂ ਰਾਤੀ ਜਾ ਕੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ, ਮੁਲਾਜ਼ਮ ਆਏ ਦੋ, ਉਹਨਾਂ ਨੇ ਵੀ ਮਤਲਬ ਲਿਖਤ ਪੜਤ ਕੀਤੀ, ਦੇਖਿਆ ਸਾਰਾ ਮੌਕਾ ਮੁੱਕਾ।
ਅੱਛਾ, ਗਟਰ 'ਚ। ਅੱਛਾ ਜੀ।
ਉਹ ਸਾਡੇ ਨਾਲ ਗਏ ਜਿੱਥੇ ਇਹਨਾਂ ਨੂੰ ਬੰਨ੍ਹ ਕੇ ਸੁੱਟ ਕੇ ਗਏ ਦੇ ਸੀ।
ਅੱਛਾ ਜੀ।
ਉਹ ਜਾ ਕੇ ਦੇਖਿਆ ਉੱਥੇ ਨਾ, ਕਹਿੰਦੇ ਸਾਨੂੰ ਨਾ ਲੋਈ ਦੇ ਨਾਲ ਬੰਨ੍ਹ ਦਿੱਤੇ ਦਾ ਸੀ, ਲੋਈ ਦੀਆਂ ਲੀਰਾਂ ਲੀਰਾਂ ਕਰਕੇ ਹੀ ਲਿਬੜੇ ਦੇ ਤੇ ਲੀਰਾਂ ਹੀ ਜਿਹੜੀਆਂ ਪਈ ਦੀਆਂ, ਮਤਲਬ ਉਹਦੇ ਵਿੱਚ ਦੇਖਿਆ ਤੇ ਲੋਈ ਇੱਕ ਦੋ ਬਾਹਰ ਹੀ ਪਈ ਦੀ ਉਹਨਾਂ ਦੀ, ਤੇ ਡੰਡੇ ਡੁੰਡੇ ਇਹਨਾਂ ਦੇ ਉੱਥੇ ਹੀ ਪਏ ਦੇ।
ਅੱਛਾ ਜੀ। ਨਹੀਂ, ਜੋ ਗਟਰ ਕੇ। ਅੱਛਾ ਜੀ। ਠੀਕ ਹੈ।
ਉੱਥੇ ਹੀ ਸਾਨੂੰ ਇਹਨਾਂ ਦੀਆਂ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਸਮਾਨ ਹੀ ਪਏ ਦਾ, ਤਿੰਨ ਕੁ ਟਰੇਆਂ ਬਰਾਮਦ ਹੋਈਆਂ ਉੱਥੋਂ।
ਠੀਕ ਹੈ। ਠੀਕ ਹੈ ਜੀ।
ਹਾਂ, ਤੇ ਉਹਨਾਂ ਨੂੰ ਪੁੱਛਿਆ, ਕਹਿੰਦੇ ਫਿਰ ਬਾਅਦ ਚ ਸਾਨੂੰ ਮਤਲਬ ਪਿਸਤੌਲ ਦੀ ਨੋਕ ਤੇ ਲੈ ਗਏ ਸੀ ਉੱਧਰ।
ਅੱਛਾ ਜੀ।
ਤੇ ਉੱਧਰ ਜਾ ਕੇ ਕਹਿੰਦਾ ਸਾਨੂੰ ਪਹਿਲੇ ਜਦੋਂ ਅੱਧੇ ਪੌਣੇ ਘੰਟੇ ਬਾਅਦ ਉਹਨਾਂ ਨੇ ਛੱਡਿਆ ਤੇ ਛੱਡ ਕੇ ਕਹਿੰਦਾ ਜੀ ਇੱਧਰੋਂ ਆਏ, ਬਾਗ ਵਾਲੇ ਪਾਸੋਂ ਆਏ ਆ ਉਹ ਨਿਕਲ ਕੇ।
ਉਹਨਾਂ ਨੇ ਦੱਸਿਆ ਵੀ ਉਹ ਕਾਹਦੇ ਤੇ ਸਵਾਰ ਸੀਗੇ?
ਕਹਿੰਦੇ ਨਹੀਂ, ਉਹ ਪੈਦਲ ਹੀ ਕਹਿੰਦਾ ਉੱਧਰੋਂ ਆਏ, ਆਪਣੇ ਸਕੂਲ ਵਾਲੇ ਪਾਸੋਂ ਪੈਦਲ ਆਏ ਆ, ਪੈਦਲ ਆਏ ਚਾਰ ਪੰਜ, ਪਿਸਤੌਲ ਸੀਗਾ।
ਪੈਦਲ ਆਏ ਨੇ ਤੇ ਉਹਨਾਂ ਕੋਲ ਪਿਸਤੌਲ ਸੀਗਾ।
ਇਹ ਮਤਲਬ ਕਹਿੰਦੇ ਸੀ ਜੀ ਤੇਰੇ ਦੋ ਮੁੰਡੇ ਆ, ਤੇਰੇ ਤਿੰਨ ਮੁੰਡੇ, ਮੈਂ ਤਿੰਨਾਂ ਕਿਸੇ ਨੂੰ ਨਹੀਂ ਰਹਿਣ ਦੇਣਾ ਚਾਹੀਦਾ, ਤੂੰ ਰੋਲਾ ਰੱਪਾ ਪਾਇਆ ਕੋਈ ਵੀ ਗੱਲ ਕੀਤੀ ਉਹਨਾਂ ਨੂੰ।
ਹਾਂਜੀ। ਧਮਕੀਆਂ ਦੇਤੀਆਂ। ਹਾਂ।
ਇਹਨੇ ਸਭ ਤੋਂ ਵੱਡੀ ਨਲਾਇਕੀ ਤੇ ਇਸ ਔਰ ਪੁਲਿਸ ਪ੍ਰਸ਼ਾਸਨ ਦੀ ਆ, ਜਿੱਥੇ ਹਰ ਟਾਈਮ ਅੱਜ ਤੋਂ 5-7 ਸਾਲ ਬਾਅਦ ਹਰ ਟਾਈਮ ਇੱਥੇ 24 ਘੰਟੇ ਪੁਲਿਸ ਦੀ ਡਿਊਟੀ ਹੁੰਦੀ ਸੀ। ਬੜਾ ਮੇਨ ਔਰ ਬੜਾ ਇਤਿਹਾਸਕ ਅੱਡਾ ਪੁਰਾਣਾ ਸ਼ਾਲਾ ਚੁਰਾਇਆ ਵਾ, ਨੈਸ਼ਨਲ ਹਾਈਵੇ ਰੋਡ ਵਗਦਾ। ਇੱਥੇ ਵੱਡੀ ਨਲਾਇਕੀ ਜਿਹੜੀ ਹੈ ਨਾ ਪ੍ਰਸ਼ਾਸਨ ਦੀ ਆ, ਇੱਥੇ ਕੋਈ ਵਾਰਦਾਤ ਕਰ ਜੇ ਤੇ ਕੋਈ ਨਹੀਂ ਪੁੱਛਦਾ ਕਿਸਦਾ। ਇਹ ਐਡੀ ਵੱਡੀ ਚੋਰੀ ਹੋ ਗਈ ਆ, ਅਜੇ ਤੱਕ ਐਸਐਚਓ ਪੁਰਾਣਾ ਸ਼ਾਲਾ ਇੱਥੇ ਆ ਕੇ ਇਹ ਮਤਲਬ ਵੇਖਿਆ ਨਹੀਂ, ਮੌਕਾ ਨਹੀਂ ਵੇਖਿਆ। ਰਾਤ 2-3 ਵਜੇ ਦੀ ਚੋਰੀ ਹੋਈ ਹੋਏ, ਅਜੇ ਤੱਕ ਐਸਐਚਓ ਇੱਥੇ ਨਹੀਂ ਆਇਆ। ਰਾਤ ਫਾਰਮੈਲਿਟੀ ਕਰਕੇ ਲੈ ਗਏ ਆ। ਸਾਨੂੰ ਆ ਕੇ ਵਿਸ਼ਵਾਸ ਦੇਣ ਵੀ ਅਸੀਂ ਪ੍ਰਸ਼ਾਸਨ ਵਿੱਚ ਸਾਰਾ ਕੰਮ ਕਰ ਰਹੇ ਆ, ਅਸੀਂ ਉਹਦੀ ਦੇਖ ਚੋਰਾਂ ਨੂੰ ਲੱਭ ਰਹੇ ਆ। ਉਹ ਦੱਸਣ, ਅਜੇ ਤੱਕ ਨਹੀਂ ਸਾਡੇ ਕੋਲ ਕੋਈ ਵੀ ਆਇਆ। ਐਡੀ ਚੋਰੀ ਹੋਣ ਦੇ ਬਾਵਜੂਦ ਵੀ ਕੱਲ ਨੂੰ ਅੱਜ ਇਹ ਚੋਰੀ ਹੋਈ ਆ, ਅਗਲੇ ਦਿਨ ਹੋਰ ਕੋਈ ਹੋ ਜਾਏਗੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇੱਥੇ ਆ ਕੇ ਐਸਐਚਓ ਸਾਨੂੰ ਵਿਸ਼ਵਾਸ ਦਿਵਾਵੇ ਵੀ ਬੰਦੇ ਅਸੀਂ ਟਰੇਸ ਕਰਨੇ ਆ ਦਿਹਾੜੀ ਡੰਗ ਵਿੱਚ ਤੇ ਅਸੀਂ ਇਹਦਾ ਸਮਾਨ ਗਰੀਬ ਦਾ ਵਾਪਸ ਕਰਾਉਂਦੇ ਆ। ਇਹ ਬੜੀ ਪੁਰਾਣੀ ਦੁਕਾਨ ਆ, ਇਹ 20-25 ਸਾਲ ਤੋਂ ਦੁਕਾਨ ਪੁਰਾਣੀ ਆ। ਇਹ ਉਹਨਾਂ ਨੇ ਆਪਣੇ ਕੈਮਰੇ ਲਾਏ ਹੋਏ ਆ, ਆਪਣੇ ਜਿਹੜੇ ਜੰਤਰ ਲਾਏ ਹੋਏ ਆ ਵੀ ਮੈਨੂੰ ਕੋਈ ਛੇੜਛਾੜ ਕਰੇ।
ਆ ਬੈਲ ਗਈ ਆ।
ਬੈਲ ਵੀ ਗਈ ਆ ਸਾਰਾ। ਪ੍ਰਸ਼ਾਸਨ ਕੀ ਕਰ ਰਿਹਾ ਅਜੇ ਤੱਕ? ਜਿਹੜਾ ਪ੍ਰਸ਼ਾਸਨ ਦੀ ਸਾਨੂੰ ਤਾਂ ਲੱਭੀ ਨਹੀਂ ਕੋਈ ਕਾਰਗੁਜ਼ਾਰੀ। ਇਸ ਕਰਕੇ ਬੇਨਤੀ ਹੈ ਵੀ ਇੱਥੇ ਪ੍ਰਸ਼ਾਸਨ ਆ ਕੇ, ਪੁਲਿਸ ਆ ਕੇ ਸਾਰੇ ਨੂੰ ਟ੍ਰੇਸ ਕਰਕੇ ਸਾਨੂੰ ਵਿਸ਼ਵਾਸ ਦਿਵਾਵੇ, ਨਹੀਂ ਤੇ ਅਸੀਂ ਅੱਡਾ ਜਾਮ ਕਰਿਓ ਵੀ ਅਸੀਂ ਬੰਦੇ ਟ੍ਰੇਸ ਕਰ ਲੈਂਦੇ ਹਾਂ।